ਤੇ ਆਪਾਂ ਪਤਾ ਕੀ ਕੀਤਾ? ਕੋਠੀ ਬਣਾਈ 3.5 ਕਰੋੜ ਦੀ, ਤੇ ਫੁੱਫੜ ਨੂੰ ਆਖਿਆ, ਫੁੱਫੜਾ ਕੋਠੀ ਵੇਖੀਂ, ਭੂਆ ਨੂੰ ਨਾਲ ਲੈ ਕੇ ਆਈਂ। ਤੇ ਫੁੱਫੜ ਆਇਆ ਤੇ ਬੂਹੇ ਅੱਗੇ ਛਿੱਤਰ ਟੰਗਿਆ। ਉਹ ਕਹਿੰਦਾ ਵੀ ਆਹ ਚੰਨ ਚੜ੍ਹੇ, ਹੁਣ ਫੁੱਫੜ ਨੂੰ ਥੱਲਿਓਂ ਲੰਘਾਉਣ ਲੱਗੇ ਜੇ। ਹੋਵੇ ਸਿੱਖਾਂ ਦਾ ਘਰ ਤੇ ਬੂਹੇ ਅੱਗੇ ਛਿੱਤਰ ਟੰਗਿਆ, ਕਿਹੋ ਜਿਹੀ ਸਿੱਖੀ ਜੇ? ਕਈਆਂ ਨੇ ਆਪਣੇ ਬੂਹੇ ਅੱਗੇ ਚੱਪਣੀ ਟੰਗੀ ਹੁੰਦੀ, ਚੱਪਣੀ ਦੋ ਪਾਸੇ ਰੱਸੀਆਂ ਪਾ ਕੇ। ਤੇ ਮੈਨੂੰ ਕਹਿੰਦੇ, ਗਿਆਨੀ ਜੀ ਦਾ ਭਾਵ? ਮੈਂ ਕਿਹਾ ਵੀ ਇਹਨਾਂ ਨੂੰ ਕਹਾਂਗੇ ਵੀ ਚੱਪਣੀ 'ਚ ਨੱਕ ਡੁੱਬ ਕੇ ਮਰ ਜਾਓ। ਹੈਰਾਨੀ ਦੀ ਗੱਲ, ਤੁਹਾਡਾ ਗੁਰੂ ਤੇ ਵਿਸ਼ਵਾਸ ਹੀ ਹੈ ਨਹੀਂ। ਉਹ ਗੁਰੂ ਕੇ ਸਿੱਖੋ, ਮੈਂ ਜਜ਼ਬਾਤ ਨਾਲ ਨਹੀਂ ਬੋਲ ਰਿਹਾ। ਮੈਂ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਨੂੰ ਗੁਰੂ ਮੰਨਦਾ ਹਾਂ। ਗੁਰੂ ਰਾਮਦਾਸ ਨੇ ਮੈਨੂੰ ਗ੍ਰੰਥੀ ਦੀ ਸੇਵਾ ਦਿੱਤੀ ਹੈ। ਮੈਂ ਬੇਨਤੀ ਕਰਾਂਗਾ, ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਗੁਰੂ ਗੁਰੂ ਕਰ, ਗੁਰੂ ਤੋਂ ਬਿਨਾ ਦੂਜਾ ਹੋਰ ਹੈ ਹੀ ਕੋਈ ਨਹੀਂ।